ਹੁਸ਼ਿਆਰਪੁਰ ਦੇ ਮਿੰਨੀ ਸਕੱਤਰੇਤ ਤੋਂ ਬਾਹਰ ਬੀਤੇ ਕਈ ਦਿਨਾਂ ਤੋਂ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਤੇ ਲਗਾਤਾਰ ਚਾਹੇ ਦਿਨ ਹੈ ਚਾਹੇ ਰਾਤ ਹੈ, ਤਾਂ ਹਰ ਵਕਤ ਪੇਂਡੂ ਮਜ਼ਦੂਰ ਯੂਨੀਅਨ ਦੇ ਨੁਮਾਇੰਦੇ ਆ ਜਿਹੜੇ ਉਹ ਮਿੰਨੀ ਸਕੱਤਰੇਤ ਦੇ ਬਾਹਰ ਹਰ ਵਕਤ ਧਰਨੇ ਤੇ ਬੈਠੇ ਰਹਿੰਦੇ ਨੇ। ਸੋ ਕੈਮਰਾ ਪਰਸਨ ਨੂੰ ਕਹਾਂਗਾ ਕਿ ਤਸਵੀਰਾਂ ਵੀ ਜਿਹੜੀਆਂ ਦਿਖਾ ਦਿੱਤੀਆਂ ਜਾਣ ਤੇ ਜਿੱਥੇ ਪੰਡਾਲ ਸਜਿਆ ਹੋਇਆ ਹੈ ਤੇ ਇਸ ਪੰਡਾਲ ਹੇਠਾਂ ਆ ਕੇ ਪੇਂਡੂ ਮਜ਼ਦੂਰ ਯੂਨੀਅਨ ਦੇ ਨੁਮਾਇੰਦਿਆਂ ਵੱਲੋਂ, ਆਗੂਆਂ ਵੱਲੋਂ, ਮੈਂਬਰ ਸਾਹਿਬਾਨਾਂ ਵੱਲੋਂ ਜਿਹੜਾ ਆਪਣੀਆਂ ਮੰਗਾਂ ਨੂੰ ਲੈ ਕੇ ਧਰਨਾ ਪ੍ਰਦਰਸ਼ਨ ਕੀਤਾ ਜਾਂਦਾ ਹੈ, ਕਿਉਂਕਿ ਲੋਕ ਸਭਾ ਚੋਣਾਂ ਦੌਰਾਨ ਹੁਸ਼ਿਆਰਪੁਰ ਦੇ ਹਲਕਾ ਟਾਂਡਾ ਤੋਂ ਆਮ ਆਦਮੀ ਪਾਰਟੀ ਦੇ ਵਿਧਾਇਕ ਜਸਵੀਰ ਸਿੰਘ ਰਾਜਾ ਦੇ ਨਾਲ ਕਿਸੇ ਗੱਲ ਨੂੰ ਲੈ ਕੇ ਤਕਰਾਰ ਹੋਈ ਸੀ, ਤਾਂ ਉਸ ਵਿਚਾਲੇ ਇਹਨਾਂ ਦੇ ਤਿੰਨ ਸਾਥੀਆਂ ਤੇ ਜਿਹੜਾ ਉਹ ਹੁਸ਼ਿਆਰਪੁਰ ਪੁਲਿਸ ਵੱਲੋਂ ਮਾਮਲਾ ਦਰਜ ਕਰ ਦਿੱਤਾ ਗਿਆ ਸੀ। ਤਾਂ ਹੁਸ਼ਿਆਰਪੁਰ ਪੁਲਿਸ ਵੱਲੋਂ ਸਮੇਂ-ਸਮੇਂ ਤੇ ਇਹਨਾਂ ਨੂੰ ਦਿਲਾਸਾ ਦਿੱਤਾ ਜਾ ਰਿਹਾ ਸੀ ਕਿ ਮਾਮਲਾ ਜਿਹੜਾ ਰੱਦ ਕਰ ਦਿੱਤਾ ਜਾਵੇਗਾ ਤੇ ਜੇਲ੍ਹਾਂ ਦੇ ਵਿੱਚ ਡੱਕੇ ਹੋਏ ਵਿਅਕਤੀਆਂ ਨੂੰ, ਇਹਨਾਂ ਦੇ ਸਾਥੀਆਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ। ਸੋ ਅੱਜ ਇਹ ਪੇਂਡੂ ਮਜ਼ਦੂਰ ਯੂਨੀਅਨ ਵੱਲੋਂ ਹੁਸ਼ਿਆਰਪੁਰ ਤੋਂ ਨਵ ਨਿਯੁਕਤ ਸਾਂਸਦ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਘਰ ਦਾ ਘਿਰਾਓ ਕਰਨ ਦਾ ਐਲਾਨ ਕੀਤਾ ਹੋਇਆ ਸੀ। ਤਾਂ ਜਿਸ ਤਰ੍ਹਾਂ ਦੀਆਂ ਤਸਵੀਰਾਂ ਤੁਸੀਂ ਇਸ ਦੌਰਾਨ ਵੇਖੀਆਂ ਨੇ, ਤੁਹਾਡੇ ਨਾਲ ਸਾਂਝੀਆਂ ਵੀ ਕੀਤੀਆਂ ਗਈਆਂ ਨੇ। ਹਲਕਾ ਲਾਠੀ ਚਾਰਜ ਵੀ ਹੁੰਦਾ ਹੈ ਤੇ ਪੁਲਿਸ ਦੇ ਨਾਲ ਕਾਫੀ ਧੱਕਾ ਮੁੱਕੀ ਵੀ ਹੁੰਦੀ ਹੈ ਤੇ ਕੁਝ ਬੀਬੀਆਂ ਵੀ ਜਿਹੜੀਆਂ ਉਹ ਜ਼ਖਮੀ ਹੁੰਦੀਆਂ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਆਗੂ ਮੌਜੂਦ ਨੇ। ਭਾਈ ਸਾਹਿਬ, ਕਿਆ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕਸ਼ਮੀਰ ਸਿੰਘ ਘੁਗਸ਼ੁਰ, ਸੂਬਾ ਪ੍ਰੈਸ ਸਕੱਤਰ, ਪੇਂਡੂ ਮਜ਼ਦੂਰ ਯੂਨੀਅਨ ਪੰਜਾਬ।
ਕਸ਼ਮੀਰ ਸਿੰਘ ਜੀ, ਪਿਛਲੇ ਇੱਕ ਹਫ਼ਤੇ ਦੇ ਕਰੀਬਨ ਤਕਰੀਬਨ ਸਮਾਂ ਹੋਣ ਲੱਗਿਆ ਹੈ। ਸਭ ਤੋਂ ਪਹਿਲਾਂ ਦੱਸ ਦਿਓ ਇੱਕ ਵਾਰੀ ਗੱਲਬਾਤ ਕੀ ਹੋਈ ਸੀ ਜਸਵੀਰ ਸਿੰਘ ਰਾਜਾ ਦੇ ਨਾਲ, ਕੀ ਤਕਰਾਰ ਹੋਇਆ ਸੀ ਜਿਸ ਤੋਂ ਬਾਅਦ ਅਜਿਹੇ ਹਾਲਾਤ ਪੈਦਾ ਹੋਏ ਨੇ?
ਦੇਖੋ ਜੀ, ਲੋਕ ਸਭਾ ਚੋਣਾਂ ਦੌਰਾਨ ਲੋਕ ਸਭਾ ਹਲਕਾ ਹੁਸ਼ਿਆਰਪੁਰ ਰਿਜ਼ਰਵ ਤੋਂ ਐਮਪੀ ਦੀ ਚੋਣ ਜਿਹੜੀ ਆ ਉਹ ਲੜਨ ਲਈ ਰਾਜਕੁਮਾਰ ਚੱਬੇਵਾਲ ਉਮੀਦਵਾਰ ਸਨ। ਇਹਨਾਂ ਦੀ ਚੋਣ ਦੀ ਮੁਹਿੰਮ ਦੇ ਤੌਰ ਤੇ 20 ਮਈ ਨੂੰ ਪ੍ਰਚਾਰ ਕਰਨ ਗਿਆ ਸੀ ਜਸਵੀਰ ਸਿੰਘ ਰਾਜਾ, MLA Tanda, Aam Aadmi party. ਔਰ ਪਹਿਲੋਂ ਅਨਾਉਂਸਮੈਂਟ ਕੀਤੀ ਗਈ ਵੀ ਤੁਸੀਂ ਫਲਾਨੀ ਜਗ੍ਹਾ ਇਕੱਠੇ ਹੋਵੋ, ਐਮਐਲਏ ਨੇ ਆਉਣਾ। ਲੋਕ ਇਕੱਠੇ ਹੋਏ। ਲੋਕ ਇਕੱਠੇ ਹੋ ਕੇ ਉਹਨਾਂ ਨੇ ਕਿਹਾ ਸਵਾਲ ਹੈ ਸਾਡੇ। ਕਹਿੰਦਾ ਮੈਨੂੰ ਗੱਲ ਕਰ ਲੈਣ ਦਿਓ, ਸਵਾਲ ਦੇ ਜਵਾਬ ਮੈਂ ਤੁਹਾਨੂੰ ਦੇ ਦੂੰਗਾ। ਔਰ ਉਦੋਂ ਆਪਣੀ ਗੱਲ ਖਤਮ ਕਰਨ ਤੋਂ ਬਾਅਦ ਉਹਨੇ ਆਪ ਬੁਲਾਇਆ ਗਿਆ, ਉਹ ਕਰੋ ਸਵਾਲ ਕੀ ਆ। ਤਾਂ ਮਜ਼ਦੂਰਾਂ ਨੇ ਸਵਾਲ ਕੀਤੇ ਸੀ ਕਿ ਪ੍ਰੋਵਿੰਸ਼ੀਅਲ ਗੌਰਮੈਂਟ ਦੀਆਂ ਅਲਾਟ ਜ਼ਮੀਨਾਂ ਤੇ ਨਜਾਇਜ਼ ਕਬਜ਼ੇ ਹਟਾ ਕੇ ਦਲਿਤਾਂ ਨੂੰ ਮਾਲਕੀ ਦੇ ਹੱਕ ਜਿਹੜੇ ਉਹ ਕਿਉਂ ਨਹੀਂ ਦਿੱਤੇ ਗਏ। ਇਸੇ ਤਰ੍ਹਾਂ ਉਹਨਾਂ ਸਵਾਲ ਕੀਤੇ ਕਿ ਸਵੈ ਮਿਤਵਾ ਸਕੀਮ ਤਹਿਤ ਜਿਹੜਾ ਲਾਲ ਲਕੀਰ ਦੇ ਵਿੱਚ ਰਹਿਣ ਵਾਲੇ ਲੋਕਾਂ ਨੂੰ ਤੁਸੀਂ ਮਾਲਕੀ ਦੇ ਹੱਕ ਦੇਣੇ ਸੀ, ਉਹਨਾਂ ਦੇ ਘਰਾਂ ਦੀਆਂ ਰਜਿਸਟਰੀਆਂ ਕਰਕੇ ਦੇਣੀਆਂ ਸੀ, ਵੀ ਤੁਸੀਂ ਅੱਜ ਤੱਕ ਕਰਕੇ ਕਿਉਂ ਨਹੀਂ ਦਿੱਤੀਆਂ? ਤੁਸੀਂ ਮਜ਼ਦੂਰਾਂ ਦੀ ਦਿਹਾੜੀ ਦੇ ਵਿੱਚ ਵਾਧਾ ਕਿਉਂ ਨਹੀਂ ਕੀਤਾ? ਤੁਸੀਂ ਕਹਿੰਦੇ ਆ ਘਰਾਂ ਦੇ ਬਿਜਲੀ ਦੇ ਬਿੱਲ ਮਾਫ ਆ, ਤੇ ਦਲਿਤ ਮਜ਼ਦੂਰਾਂ ਦੇ ਘਰਾਂ ਦੇ ਹਜ਼ਾਰਾਂ ਰੁਪਏ ਦੇ ਬਿਜਲੀ ਬਿੱਲ ਆ ਰਹੇ ਆ, ਉਹਨਾਂ ਦੇ ਕਨੈਕਸ਼ਨ ਕੱਟ ਕੇ ਘਰਾਂ ਦੇ ਵਿੱਚ ਹਨੇਰਾ ਹੋ ਰਿਹਾ, ਕਿਉਂ?
ਤਾਂ ਉਹ ਬੁਖਲਾਹਟ ਦੇ ਵਿੱਚ ਆ ਗਿਆ, ਦਲੀਲ ਨਾਲ ਜਵਾਬ ਦੇਣ ਦੀ ਥਾਂ, ਕਿਉਂਕਿ ਉਹਦੇ ਨਾਂ ਦੇ ਨਾਲ ਪਿੱਛੇ ਰਾਜਾ ਲੱਗਦਾ, ਤੇ ਉਹ ਆਪਣੇ ਆਪ ਨੂੰ ਟਾਂਡਾ ਖੇਤਰ ਦਾ ਜਿਹੜਾ ਉਹ ਅਸਲ ਵਿੱਚ ਆਪਣੇ ਮਾਨਸਿਕ ਤੌਰ ਤੇ ਆਪਣੇ ਆਪ ਨੂੰ ਸਮਝਿਆ ਕਿ ਰਾਜਾ ਸ਼ਾਹੀ ਹੈ ਇੱਥੇ, ਮੇਰੀ ਰਾਜਾਸ਼ਾਹੀ ਦੇ ਚੱਲਦਿਆਂ ਕੋਈ ਮੈਨੂੰ ਸਵਾਲ ਨਹੀਂ ਕਰ ਸਕਦਾ। ਪੂਰਾ ਡਿਕਟੇਟਰੀ ਰੂਪ ਧਾਰਨ ਕਰਕੇ ਜਿਹੜਾ ਮਜ਼ਦੂਰਾਂ ਨਾਲ ਉਹਨਾਂ ਜਿੱਦਾਂ ਆਪਾਂ ਖੜ੍ਹੇ ਆ ਇਸੇ ਤਰ੍ਹਾਂ ਵੀਡੀਓ ਬਣ ਰਹੀ ਸੀ, ਤਾਂ ਇੱਕ ਨੌਜਵਾਨ ਦੇ ਹੱਥੋਂ ਉਹਨੇ ਮੋਬਾਈਲ ਝਪਟਿਆ, ਉਸ ਤੋਂ ਬਾਅਦ ਜਿਹੜਾ ਧੱਕੇ ਮਾਰਨੇ ਸ਼ੁਰੂ ਕਰਤੇ।
ਕਿਸ ਵੱਲੋਂ ਇਹ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਵੱਲੋਂ ਇਹ ਜਿਹੜੀ ਘਟਨਾ ਕੀਤੀ ਗਈ ਹੈ, ਨੌਜਵਾਨ ਤੋਂ ਤੇ ਮੋਬਾਈਲ ਖੋਇਆ, ਫਿਰ ਧੱਕੇ ਮਾਰਨੇ ਸ਼ੁਰੂ ਕੀਤੇ ਨੇ?
ਬਿਲਕੁਲ ਜੀ, ਨੌਜਵਾਨ ਕੋਲੋਂ ਜਿਹੜਾ ਮੋਬਾਈਲ ਖੋਇਆ ਔਰ ਦਲਿਤਾਂ ਨੂੰ ਜਿਹੜੇ ਸਵਾਲ ਕਰਨ ਵਾਲੇ ਆ ਉਹਨਾਂ ਨੂੰ ਧੱਕੇ ਮਾਰਨੇ ਪਬਲਿਕਲੀ ਜਿਹੜਾ ਉਹ ਕੀਤੇ ਗਏ। ਉਸ ਤੋਂ ਬਾਅਦ ਉਲਟ ਜਿਹੜਾ ਉਹਨਾਂ ਦੇ ਖਿਲਾਫ ਉਹਨਾਂ ਨੂੰ ਪਹਿਲਾਂ ਗ੍ਰਿਫਤਾਰ ਕਰਾ ਦਿੱਤਾ। ਗ੍ਰਿਫਤਾਰ ਉਹਨਾਂ ਨੂੰ ਉਸੇ ਸਮੇਂ ਜਿਹੜਾ ਲਗਭਗ 12 ਕੁ ਵਜੇ ਦੇ ਕਰੀਬ ਜਿਹੜਾ ਉਹਨਾਂ ਨੂੰ ਗ੍ਰਿਫਤਾਰ ਕਰਾ ਦਿੱਤਾ ਜਾਂਦਾ ਔਰ ਪੁਲਿਸ ਪਰਚਾ ਬਾਅਦ 'ਚ ਦਰਜ ਕਰਦੀ ਆ, ਜਦ ਕਿ ਇਹ ਜਿਹੜੀ ਗੈਰ ਕਾਨੂੰਨੀ ਹਿਰਾਸਤ ਵਿੱਚ ਲੈ ਕੇ ਪਰਚਾ ਜਿਹੜਾ ਦੇਣਾ, ਜਿਹੜੇ ਗੈਰ ਕਾਨੂੰਨੀ ਹਿਰਾਸਤ ਵਿੱਚ ਲੈਣ ਵਾਲੇ ਆ ਪਰਚਾ ਤਾਂ ਉਹਨਾਂ ਦੇ ਵੀ ਬਣਦਾ, ਪਰ ਉਹਨਾਂ ਦੇ ਪਰਚਾ ਕਰਨ ਦੀ ਥਾਂ ਵਧੀਆ ਕਰਨ ਵਾਲੇ MLA ਦੇ ਖਿਲਾਫ ਪਰਚਾ ਦਰਜ ਕਰਨ ਦੀ ਥਾਂ, SC ST act ਤੇ ਹੋਰ ਧਾਰਾਵਾਂ ਤਹਿਤ ਜਿਹੜਾ ਪਰਚਾ ਦਰਜ ਕਰਨ ਦੀ ਥਾਂ, ਜਿਹੜੇ ਦਲਿਤ ਮਜ਼ਦੂਰ ਹੈ ਜਿਹੜੇ ਖੁਦ ਪੀੜਤ ਸੀ ਉਹਨਾਂ ਨੂੰ ਜਿਹੜਾ ਪਰਚਾ ਜੇਲ੍ਹ ਦੇ ਵਿੱਚ ਜਿਹੜਾ 21 ਮਈ ਤੋਂ ਜਿਹੜਾ ਜੇਲ੍ਹ ਦੇ ਵਿੱਚ ਉਹ ਅੱਜ ਤੱਕ ਬੰਦ ਕੀਤਾ ਹੋਇਆ।
ਕਿੰਨੇ ਕਿੰਨੇ ਨੌਜਵਾਨ ਆ ਜਿਹੜੇ ਜੇਲ੍ਹ ਦੇ ਵਿੱਚ ਡੱਕੇ ਹੋਏ ਨੇ ਜੀ?
ਦੇਖੋ ਜੀ, 15 ਲੋਕਾਂ ਦੇ ਖਿਲਾਫ ਮੁਕੱਦਮਾ ਦਰਜ ਆ, ਜਿਹਦੇ ਵਿੱਚੋਂ 11 ਲੋਕ ਬਾਈ ਨੇਮ ਆ ਤੇ 3 ਜਿਹੜੇ ਨੌਜਵਾਨ ਆ ਧਰਮਿੰਦਰ, ਬੁੱਧਰਾਜ ਤੇ ਨਾਵਲ ਗਿੱਲ ਜਿਹੜਾ ਉਹ ਗ੍ਰਿਫਤਾਰ ਆ। ਔਰ ਉਹਨਾਂ ਨੂੰ ਰਿਹਾ ਕਰਾਉਣ ਲਈ ਸਾਡੀ ਜਥੇਬੰਦੀ ਪੇਂਡੂ ਮਜ਼ਦੂਰ ਯੂਨੀਅਨ ਪੰਜਾਬ ਨੇ 18 ਮਈ ਨੂੰ ਅਸੀਂ DSP Tanda ਦੇ ਦਫ਼ਤਰ ਅੱਗੇ ਧਰਨਾ ਲਾਇਆ। ਉੱਥੇ ਸਾਨੂੰ ਕਿਹਾ ਗਿਆ ਕਿ ਕੁਛ ਸਾਡੀਆਂ ਮਜਬੂਰੀਆਂ, ਇੱਥੇ ਪ੍ਰਾਈਮ ਮਿਨਿਸਟਰ ਨੇ ਆਉਣਾ, ਉਹਦੇ ਡਿਊਟੀਆਂ 'ਚ ਵਿਅਸਤ ਆ, ਇਸ ਕਰਕੇ ਉੱਪਰ ਗੱਲ ਨਹੀਂ ਹੋ ਰਹੀ, ਸਾਨੂੰ 2-3 ਦਿਨ ਦਾ ਸਮਾਂ ਦੇ ਦਿਓ। ਫਿਰ ਕੁਛ ਨਹੀਂ ਕੀਤਾ। 13 ਜੂਨ ਨੂੰ ਅਸੀਂ ਇੱਥੇ SSP ਜਗ੍ਹਾ, ਇਸੇ ਜਗ੍ਹਾ ਤੇ SSP ਦਫ਼ਤਰ ਦਾ ਘਿਰਾਓ ਕੀਤਾ ਤਾਂ ਸਾਨੂੰ ਭਰੋਸਾ ਦਿੱਤਾ ਗਿਆ ਕਿ 19 ਜੂਨ ਤੱਕ ਜਿਹੜੇ ਤੁਹਾਡੇ ਸਾਥੀ ਰਿਹਾ ਕਰ ਦਿੱਤੇ ਜਾਣਗੇ।
ਕਸ਼ਮੀਰ ਜੀ, ਅੱਜ ਤਕਰੀਬਨ 6 ਦਿਨਾਂ ਤੋਂ ਵਧੇਰੇ ਦਾ ਸਮਾਂ ਜਿਹੜਾ ਹੋਣ ਲੱਗਿਆ ਤੁਹਾਨੂੰ ਮਿਨੀ ਸਕੱਤਰੇਤ ਬਾਹਰ ਤੁਸੀਂ ਪੰਡਾਲ ਲਾ ਕੇ ਬੈਠੇ ਹੋ, ਬੀਬੀਆਂ ਵੀ ਨਾਲ ਨੇ, ਛੋਟੇ ਛੋਟੇ ਬੱਚੇ ਵੀ ਨੇ। ਅੱਜ ਜਿਸ ਤਰ੍ਹਾਂ ਦੇ ਹਾਲਾਤ ਪੈਦਾ ਹੋਏ ਨੇ, ਕਿਸ ਨੂੰ ਕਸੂਰਵਾਰ ਮੰਨਦੇ ਹੋ? ਕਿਉਂਕਿ ਤੁਹਾਡੇ ਦੱਸਣ ਮੁਤਾਬਕ ਕਿ ਪੁਲਿਸ ਲਗਾਤਾਰ ਤੁਹਾਨੂੰ ਭਰੋਸੇ ਦੇ ਵਿੱਚ ਲੈ ਰਹੀ ਸੀ ਕਿ ਪਰਚਾ ਰੱਦ ਕਰਕੇ ਤੁਹਾਡੇ ਸਾਥੀਆਂ ਨੂੰ ਬਾਹਰ ਕੱਢ ਦਿੱਤਾ ਜਾਵੇਗਾ, ਤੁਹਾਡੇ ਦੱਸਣ ਮੁਤਾਬਕ।
ਦੇਖੋ, ਕਸੂਰਵਾਰ ਸਭ ਤੋਂ ਵੱਡਾ ਕਸੂਰਵਾਰ ਤੇ ਇੱਥੇ ਦਾ ਜਿਹੜਾ ਲੋਕ ਸਭਾ ਹਲਕੇ ਦਾ MP ਆ ਉਹ ਆ, ਕਿਉਂਕਿ ਦਲਿਤ ਰਿਜ਼ਰਵੇਸ਼ਨ ਦਾ ਜਿਹੜਾ ਲਾਹਾ ਲੈ ਕੇ ਪਾਰਲੀਮੈਂਟ ਦੀਆਂ ਬਰੂਹਾਂ ਤੇ ਪਹੁੰਚਿਆ ਔਰ ਦਲਿਤਾਂ ਦੀਆਂ ਭਾਵਨਾ ਨੂੰ ਵਰਤ ਕੇ ਜਿਹੜਾ ਉਹਨਾਂ ਨੂੰ ਵੋਟ ਰੂਪ ਦੇ ਵਿੱਚ ਆਪਣੇ ਹੱਕ 'ਚ ਭੁਗਤਾਇਆ, ਤੇ ਉਹਦੀਆਂ ਬਰੂਹਾਂ ਦੇ ਨੇੜੇ ਜਿਹੜਾ SSP ਦਫ਼ਤਰ ਆ। ਲੋਕ ਪਿਛਲੇ 7 ਦਿਨ ਤੋਂ ਇੱਥੇ ਜਿਹੜਾ ਗਰਮੀ ਦੇ ਵਿੱਚ ਮੀਂਹ ਦਾ ਪ੍ਰਕੋਪ ਵੀ ਝੱਲਿਆ ਉਹਨਾਂ ਨੇ, ਦਿਨ ਰਾਤ ਜਿਹੜੀਆਂ ਹੁਮਸ ਭਰੀ ਜਿਹੜੀ ਉਹਦੇ ਵਿੱਚ ਵੀ ਕੱਟੇ, ਮਾੜੀਆਂ ਭੈੜੀਆਂ ਤੋਂ ਭੈੜੀਆਂ ਹਾਲਤਾਂ ਦੇ ਵਿੱਚ ਲੋਕ ਜਿਹੜਾ ਸਫ਼ਰ ਕਰ ਰਹੇ ਆ। ਇਹ ਲਈ ਜ਼ਿੰਮੇਵਾਰ ਕੌਣ ਆ? ਜ਼ਿੰਮੇਵਾਰ ਇੱਥੇ ਦਾ MP ਆ, ਜਿਹੜਾ ਆਪਣੇ ਆਪ ਨੂੰ ਦਲਿਤ ਹਿਤੈਸ਼ੀ ਕਹਾਉਂਦਾ।
ਅੱਜ ਕੀ ਤੁਹਾਡੇ ਵੱਲੋਂ ਪ੍ਰੋਗਰਾਮ ਉਲੀਕਿਆ ਗਿਆ ਸੀ? ਤੁਸੀਂ MP ਸਾਹਿਬ ਦੇ ਘਰ ਵੱਲ ਨੂੰ ਕੂਚ ਕਰਦੇ ਹੋ, ਪੁਲਿਸ ਦੇ ਨਾਲ ਧੱਕਾ ਮੁੱਕੀ ਹੁੰਦੀ ਹੈ, ਤੁਹਾਡੇ ਸਾਥੀਆਂ ਤੇ ਹਲਕਾ ਲਾਠੀ ਚਾਰਜ ਵੀ ਜਿਹੜਾ ਕਰ ਦਿੱਤਾ ਜਾਂਦਾ ਹੈ, ਬੀਬੀਆਂ ਵੀ ਦੋ ਚਾਰ ਜ਼ਖਮੀਆਂ ਹੁੰਦੀਆਂ ਨੇ, ਮੱਥਿਆਂ ਤੇ ਉਹਨਾਂ ਦੇ ਡੰਡੇ ਵੱਜਦੇ ਨੇ।
ਦੇਖੋ, ਭਗਵੰਤ ਮਾਨ ਜਿਹੜਾ ਚੱਬੇਵਾਲ ਹੋਣੀ, ਕੇਜਰੀਵਾਲ ਹੋਣੀ ਵੀ ਸਰਕਾਰ ਤੁਹਾਡੇ ਦੁਆਰ, ਦੁਆਰ ਗਈ, ਸਵਾਲ ਪੁੱਛੇ ਪਰਚਾ। ਇੱਥੇ ਦੁਆਰ ਜਿਹੜਾ ਇਹਨਾਂ ਦੀ ਸਰਕਾਰ ਦੇ ਐਸਐਸਪੀ ਦਫ਼ਤਰ ਹੈਗੇ, ਤੇ ਭਗਵੰਤ ਮਾਨ ਤਾਂ ਖੁਦ ਕਹਿੰਦਾ ਸੀ ਕਿ ਰਸਤੇ ਨਾ ਰੋਕੋ, ਸੜਕਾਂ ਨਾ ਰੋਕੋ, ਮੇਰੇ ਘਰ ਆਓ, ਮੇਰੇ ਐਮਐਲਏ ਦੇ ਘਰ ਆਓ, ਐਮਪੀਆਂ ਦੇ ਘਰ ਆਓ, ਐਸਐਸਪੀ ਦਫ਼ਤਰ ਘੇਰੋ, ਡੀਸੀ ਦਫ਼ਤਰ ਘੇਰੋ। ਹੁਣ ਅਸੀਂ ਇਹਨੂੰ ਪੁੱਛਣ ਗਏ ਸੀ ਵੀ ਕਿ ਤੂੰ ਦਲਿਤ ਹੈ ਵੀ ਆ ਕਿ ਨਹੀਂ, ਤੂੰ ਦਲਿਤਾਂ ਦਾ ਆਪਣੇ ਆਪ ਨੂੰ ਨੁਮਾਇੰਦਾ ਕਹਾਉਣਾ ਵਾ, ਜਿਹੜਾ ਦਲਿਤ ਹਿਤੈਸ਼ੀ ਕਹਾਉਣਾ ਵਾ, ਦਲਿਤਾਂ ਦਾ ਜੇ ਹਿਤੈਸ਼ੀ ਆ ਤਾਂ ਤੇਰੀ ਜ਼ੁਬਾਨ ਦਲਿਤਾਂ ਲਈ ਪੂਰੇ ਜਿਹੜਾ 1.5 ਮਹੀਨੇ ਤੋਂ ਕਿਉਂ ਨਹੀਂ ਖੁੱਲੀ? ਵੀ ਕੀ ਅੱਖਾਂ ਦੇ ਵਿੱਚ ਤੇਰੇ ਮੋਤੀਆ ਉਤਰਿਆ, ਕੰਨਾਂ ਦੇ ਵਿੱਚ ਕੋਈ ਜਿਹੜਾ ਕੋਈ ਸਿੱਕਾ ਢਾਲ ਕੇ ਭਗਵੰਤ ਮਾਨ ਨੇ ਜਾਂ ਕੇਜਰੀਵਾਲ ਨੇ ਤੇ ਨਹੀਂ ਪਾਤਾ? ਅਸੀਂ ਉਹ ਪੁੱਛਣ ਜਾ ਰਹੇ ਸੀ ਵੀ ਸਾਡਾ ਦੋਸ਼ ਇਹ ਦੋਸ਼ ਆ ਵੀ ਅਸੀਂ ਜਿਹੜਾ ਸਵਾਲ ਪੁੱਛ ਲਿਆ ਕਿ ਇਹ ਲਈ ਅਸੀਂ ਦੋਸ਼ੀ ਹੋ ਗਏ। ਅਸੀਂ ਉਹਨੂੰ ਪੁੱਛਣ ਜਾ ਰਹੇ ਸੀ, ਸਾਨੂੰ ਪੁਲਿਸ ਨੇ ਜਿਹੜਾ ਰਾਸਤੇ ਵਿੱਚ ਜ਼ਬਰਦਸਤੀ ਰੋਕ ਕੇ ਲਾਠੀਚਾਰਜ ਕੀਤਾ। ਉੱਥੇ ਜਿਹੜੀਆਂ ਇੱਥੋਂ ਤੱਕ ਕਿ ਜਿਹੜੇ ਸਾਡੇ ਉਹ ਨਾਲ ਔਰਤਾਂ ਗਈਆਂ ਜਿਨ੍ਹਾਂ ਨੇ ਕੁੱਛੜ ਬੱਚੇ ਚੱਕੇ ਸੀ, ਔਰ ਉਹਨਾਂ ਕੁੱਛੜ ਚੱਕੇ ਬੱਚਿਆਂ ਵਾਲੀਆਂ ਔਰਤਾਂ ਤੱਕ ਨੂੰ ਜਿਹੜਾ ਪੁਲਿਸ ਨੇ ਨਹੀਂ ਬਖਸ਼ਿਆ ਨਹੀਂ। ਔਰ ਜਿੱਥੇ ਚੱਬੇਵਾਲ ਜ਼ਿੰਮੇਵਾਰ, ਉੱਥੇ ਐਸਐਸਪੀ ਹੁਸ਼ਿਆਰਪੁਰ ਜਿਹੜਾ ਉਹ ਸਿਰੇ ਦਾ ਜ਼ਿੰਮੇਵਾਰ ਹੈ, ਕਿਉਂਕਿ ਇਹ ਇੱਕ ਜ਼ਿੰਮੇਵਾਰ ਪੋਜੀਸ਼ਨ ਤੇ ਬੈਠਾ ਵਾ। ਕਾਨੂੰਨ ਦੇ ਅਨੁਸਾਰ ਇਹਨੇ ਕੰਮ ਨਹੀਂ ਕੀਤਾ, ਸੰਵਿਧਾਨ ਦੇ ਅਨੁਸਾਰ ਇਹਨੇ ਕੰਮ ਨਹੀਂ ਕੀਤਾ। ਔਰ ਐਸਸੀ ਐਸਟੀ ਐਕਟ ਤੇ ਇਹ ਵੀ ਕਹਿੰਦਾ ਕਿ ਜੇ ਐਸਸੀ ਐਸਟੀ ਅਤਿਆਚਾਰ ਸੰਬੰਧੀ ਜਿਹੜਾ ਕੋਈ ਗੱਲ ਸਾਹਮਣੇ ਆਉਂਦੀ ਹੈ ਤਾਂ ਫੌਰੀ ਤੌਰ ਤੇ ਪਰਚਾ ਦਰਜ ਹੋਵੇ। ਜੇਕਰ ਕੋਈ ਪਰਚਾ ਦਰਜ ਨਹੀਂ ਕਰਦਾ ਜਿਹੜਾ ਅਧਿਕਾਰੀ, ਤੇ ਉਹਦੇ ਖਿਲਾਫ ਵੀ ਐਸਸੀ ਐਸਟੀ ਐਕਟ ਦੇ ਤਹਿਤ ਜਿਹੜੀ ਕਾਰਵਾਈ ਹੋਣੀ ਚਾਹੀਦੀ ਹੈ।
ਅੱਛਾ ਭਾਈ ਸਾਹਿਬ, ਡਾਕਟਰ ਰਾਜ ਦੇ ਘਰ ਵੱਲ ਗਏ ਸੀਗੇ, ਇਹਨਾਂ ਬਾਰੇ ਵੀ ਦੋ ਗੱਲਾਂ ਕਰ ਲਈਏ ਆਪਾਂ। ਚੋਣਾਂ ਤੋਂ ਪਹਿਲਾਂ ਲੋਕਾਂ ਦੀਆਂ ਇਹ ਮਿੰਨਤਾਂ ਕਰਦੇ ਫਿਰਦੇ ਸੀ, ਲੋਕਾਂ ਦੇ ਪੈਰਾਂ ਗਿੱਟਿਆਂ ਦੇ ਵਿੱਚ ਡਿੱਗਦੇ ਫਿਰਦੇ ਸੀ। ਅੱਜ ਜੇ ਲੋਕ ਆਪਣੀਆਂ ਮੰਗਾਂ ਨੂੰ ਦੱਸਣ ਜਾਂਦੇ ਨੇ ਤਾਂ ਇਹਨਾਂ ਨੂੰ ਡਰ ਕਿਸ ਗੱਲ ਦਾ ਹੈ? ਹੋ ਸਕਦਾ ਉਹ ਘਰ ਦੇ ਵਿੱਚ ਮੌਜੂਦ ਨਾ ਹੋਣ, ਦਿੱਲੀ ਇਹ ਲੋਕ ਸਭਾ ਚੱਲ ਰਹੀ ਹੈ, ਉੱਥੇ ਮੌਜੂਦ ਹੋਣਗੇ, ਉੱਥੇ ਵਿਅਸਤ ਹੋਣਗੇ, ਪਰੰਤੂ ਉਹਨਾਂ ਦੀ ਬਿਨਾਂ ਤੇ ਕੋਈ ਘਰ ਦਾ ਮੈਂਬਰ ਜਾਂ ਕੋਈ ਹੋਰ ਰਾਜਨੀਤਿਕ ਆਗੂ ਵੀ ਪਹੁੰਚ ਕਰ ਸਕਦਾ ਤੁਹਾਡੇ ਤੱਕ।
ਦੇਖੋ, ਅਸਲ 'ਚ ਲੋਕਾਂ ਨੂੰ ਇਹ ਜਿਹੜਾ ਇਹ ਸਾਰੇ ਘਟਨਾਕ੍ਰਮ ਤੋਂ ਸਮਝ ਲੈਣਾ ਚਾਹੀਦਾ ਕਿ ਦਲਿਤਾਂ ਦੀਆਂ ਵੋਟਾਂ ਦੇ ਜਿਹੜਾ ਦਲਿਤਾਂ ਦੀ ਰਿਜ਼ਰਵੇਸ਼ਨ ਲੈ ਕੇ ਜਿਹੜੇ ਕੁਝ ਲੋਕ ਜਿਹੜੇ ਆ ਉਹ ਵਿਧਾਇਕੀਆਂ ਐਮਪੀਸ਼ਿਪ ਮੰਨਣ ਵਾਲੇ ਲੋਕ ਜਿਹੜੇ ਉਹ ਦਲਿਤਾਂ ਦੇ ਨੁਮਾਇੰਦੇ ਨਹੀਂ ਹੈਗੇ। ਇਹ ਸਾਰੇ ਘਟਨਾਕ੍ਰਮ ਤੋਂ ਸਮਝ ਲੈਣਾ ਚਾਹੀਦਾ। ਇਹ ਨੁਮਾਇੰਦੇ ਉਹਨਾਂ ਲੋਕਾਂ ਦੇ ਨੁਮਾਇੰਦੇ ਆ ਜਿਹੜੇ ਲੋੜੋਂ ਵੱਧ ਜ਼ਮੀਨਾਂ ਸਾਂਭ ਕੇ ਬੈਠੇ ਆ, ਜਿਹੜੇ ਸਾਧਨਾਂ ਦੇ ਕਾਬਜ਼ ਆ, ਔਰ ਉਹਨਾਂ ਹਾਕਮ ਜਮਾਤਾਂ ਦੀ ਇਹ ਨੁਮਾਇੰਦਗੀ ਕਰਨ ਵਾਲੀ ਪਾਰਟੀ ਜਿਹੜੀ ਆਮ ਆਦਮੀ ਪਾਰਟੀ ਆ। ਇਸ ਕਰਕੇ ਇਹ ਦਲਿਤਾਂ ਦੀ ਪਾਰਟੀ ਨਹੀਂ ਹੈਗੀ, ਦਲਿਤਾਂ ਦੇ ਹੱਕ ਦੀ ਪਾਰਟੀ ਨਹੀਂ ਹੈਗੀ, ਆਮ ਲੋਕਾਂ ਦੇ ਹੱਕ ਦੀ ਪਾਰਟੀ ਨਹੀਂ, ਗਰੀਬ ਕਿਸਾਨਾਂ ਦੇ ਹੱਕ ਦੀ ਪਾਰਟੀ ਨਹੀਂ ਹੈਗੀ। ਇਹਨਾਂ ਨੂੰ ਲੋਕਾਂ ਨੂੰ ਆਸ ਜਿਹੜੀ ਆ, ਇਹ ਲੋਕਾਂ ਨੂੰ ਅਸਲੀ ਇਹਦਾ ਚਿਹਰਾ ਦਿਖਾਉਣ ਲਈ ਅਸੀਂ ਅੱਜ ਉੱਥੇ ਗਏ ਸੀ ਵੀ ਤੁਸੀਂ ਦੇਖ ਲਓ, ਤੁਹਾਡੀ ਗੱਲ ਸੁਣਨੀ ਤਾਂ ਜਿਹੜੀ ਆ ਮੰਨਣੀ ਤਾਂ ਦੂਰ, ਤੁਹਾਡੀ ਗੱਲ ਸੁਣਨ ਲਈ ਵੀ ਜਿਹੜਾ ਤਿਆਰ ਨਹੀਂ ਹੈਗਾ, ਤੁਹਾਡੀ ਸ਼ਕਲ ਦੇਖਣੀ ਵੀ ਇਹਨਾਂ ਨੂੰ ਪਸੰਦ ਨਹੀਂ ਹੈਗੀ। ਇਸੇ ਕਰਕੇ ਜਿਹੜਾ ਜੇ ਤੁਸੀਂ ਜਿੱਥੋਂ ਤੱਕ ਕਹਿੰਦੇ ਆ ਕੋਈ ਨਾ ਕੋਈ ਨੁਮਾਇੰਦਾ ਤਾਂ ਘਰ ਹੁੰਦਾ ਹੀ ਹੈ ਨਾ। ਸਾਨੂੰ ਤਾਂ ਇੱਥੋਂ ਤੱਕ ਵੀ ਖਬਰ ਸੀ ਵੀ ਚੱਬੇਵਾਲ ਖੁਦ ਘਰ ਦੇ ਵਿੱਚ ਹਾਜ਼ਰ ਸੀ।
ਸਾਡੇ ਜਿਹੜੇ ਭਰੋਸੇਯੋਗ ਸੂਤਰਾਂ ਮੁਤਾਬਕ ਉਹ ਘਰ ਦਰ ਦੇ ਵਿੱਚ ਹਾਜ਼ਰ ਸੀ ਔਰ ਉਹਦੇ ਬਾਵਜੂਦ ਜਿਹੜਾ ਪੁਲਿਸ ਨੂੰ ਲਾਠੀਚਾਰਜ ਕਰਨਾ,
ਕਿਸ ਗੱਲ ਦਾ ਉਸ ਨੂੰ ਡਰ ਸੀ ਕਿ ਤੁਹਾਡੇ ਤੱਕ ਪਹੁੰਚ ਨਹੀਂ ਕਰ ਸਕੇ ਜਾਂ ਤੁਹਾਨੂੰ ਮਿਲਣ ਤੋਂ ਡਰ ਲੱਗਦਾ ਸੀ ਉਹਨਾਂ ਨੂੰ?
ਕਿਉਂਕਿ ਉਹ ਨੁਮਾਇੰਦਾ ਜਿਹੜਾ ਉਹ ਤਗੜੇ ਲੋਕਾਂ ਦਾ, ਉਹ ਆਮ ਲੋਕਾਂ ਦਾ, ਆਮ ਦਲਿਤਾਂ ਦਾ ਨੁਮਾਇੰਦਾ ਨਹੀਂ ਹੈਗਾ।
ਮਤਲਬ ਹੁਣ ਮਤਲਬ ਵੀ ਨਿਕਲ ਗਿਆ ਨਾ, ਚੋਣਾਂ ਹੋ ਗਈਆਂ, ਜਿੱਤ ਹਾਸਲ ਹੋ ਗਈ ਹੈ, ਕੁਰਸੀ ਮਿਲ ਚੁੱਕੀ ਹੈ ਜੀ ਇਹਨਾਂ ਨੂੰ।
ਇਸ ਕਰਕੇ ਬਿਲਕੁਲ ਬਿਲਕੁਲ ਬਿਲਕੁਲ, ਉਹ ਮਤਲਬ ਵੀ ਨਿਕਲ ਗਿਆ। ਦੂਸਰਾ ਹੈਗਾ ਕਿ ਆਮ ਲੋਕਾਂ ਦਾ, ਆਮ ਦਲਿਤਾਂ ਦੇ ਉਹ ਨੁਮਾਇੰਦੇ ਨਹੀਂ ਹੈਗੇ। ਬੇਜ਼ਮੀਨੇ ਲੋਕ ਜਿਹੜੇ ਹੈਗੇ, ਸਾਧਨਾਂ ਤੋਂ ਵੰਚਿਤ ਲੋਕ ਆ, ਉਹਨਾਂ ਦੇ ਨੁਮਾਇੰਦੇ ਨਹੀਂ ਹੈਗੇ। ਔਰ ਇਹਨਾਂ ਬੇਸਾਧਨਾਂ ਤੋਂ ਜਿਹੜੇ ਸਾਧਨਹੀਨ ਲੋਕ ਆ, ਬੇਜ਼ਮੀਨੇ ਲੋਕ ਆ, ਇਹਨਾਂ ਦੀਆਂ ਗੱਲਾਂ ਦਾ ਉਹਨਾਂ ਕੋਲ ਜਵਾਬ ਕੋਈ ਨਹੀਂ ਹੈਗਾ। ਨਾ ਉਹਨਾਂ ਦੇ ਕੋਲ ਕੋਈ ਪਾਲਿਸੀ ਆ, ਨਾ ਉਹਨਾਂ ਦੀ ਕੋਈ ਨੀਤੀ ਆ, ਨਾ ਉਹਨਾਂ ਦੀ ਨੀਤ ਆ।
ਅੱਛਾ, ਅੱਤ ਦੀ ਗਰਮੀ ਹੈ, ਅੱਤ ਦੀ ਗਰਮੀ ਹੈ, ਜੁਲਾਈ ਮਹੀਨਾ ਜਿਹੜਾ ਚੜ੍ਹ ਚੁੱਕਿਆ, ਜੂਨ ਜੁਲਾਈ ਮਹੀਨੇ ਦੀ ਗਰਮੀ ਤਾਂ ਵੈਸੇ ਨਹੀਂ ਨਾ ਸਹਿਣਯੋਗ ਹੁੰਦੀ ਹੈ ਜੀ। ਤੁਸੀਂ ਹੁਣ ਤੰਬੂ ਲਾਇਆ ਹੋਇਆ ਬਾਹਰ, ਪੰਡਾਲ ਸਜਾਏ ਹੋਏ ਆ, ਹੁਣ ਕਿੰਨੀ ਦੇਰ ਲਈ ਇੱਥੇ ਬੈਠੇ ਰਹੋਗੇ ਤੁਸੀਂ ਇਸ ਤਰ੍ਹਾਂ?
ਅਸੀਂ ਜਿਹੜਾ ਅੱਜ ਸਾਨੂੰ ਉਹਨਾਂ ਨੇ ਭਰੋਸਾ ਦਿੱਤਾ, ਕੁਛ ਚੀਜ਼ਾਂ ਜਿਹੜੀਆਂ ਸਾਨੂੰ ਉਹਨਾਂ ਨੇ ਜਿਹੜੀਆਂ ਕੋਈ ਔਨ ਰਿਕਾਰਡ 'ਤੇ ਕੋਈ ਚੀਜ਼ਾਂ ਲੈ ਕੇ ਆਉਣ ਦੀ ਲੋੜ ਸੀ, ਉਹਨਾਂ ਨੇ ਉਹ ਵੀ ਲਿਆਂਦੀਆਂ।
ਕਿਹਨਾਂ ਨੇ ਲਿਆਂਦੀ ਹੈ ਜੀ?
ਪੁਲਿਸ ਅਫਸਰਾਂ ਨੇ ਸਾਨੂੰ ਉਹ ਦਿਖਾਈਆਂ। ਸਾਨੂੰ ਉਹ ਦੇਖਣ ਤੋਂ ਬਾਅਦ ਲੱਗਾ ਕਿ ਪੁਲਿਸ ਜਿਹੜੀ ਆ ਉਹ ਕੁਛ ਜੋ ਕਹਿ ਰਹੀ ਆ ਵੀ ਹੋ ਸਕਦਾ ਕਿ ਜਿਹੜਾ ਉਹਨਾਂ ਨੇ ਕਿਹਾ ਕੱਲ੍ਹ ਤੱਕ ਤੁਹਾਡੇ ਨੌਜਵਾਨ ਜਿਹੜੇ ਰਿਹਾ ਹੋ ਜਾਣਗੇ, ਕੱਲ੍ਹ ਤੱਕ।
ਕੱਲ੍ਹ ਤੱਕ ਤਾਂ ਸਮਾਂ
ਜੇ ਅਸੀਂ ਫਿਰ ਵੀ ਜਿਹੜਾ ਇਕੱਲਾ ਉਹਨਾਂ ਦੀ ਗੱਲ 'ਤੇ ਵਿਸ਼ਵਾਸ ਨਹੀਂ ਕੀਤਾ, ਅਸੀਂ ਉਡੀਕ ਕਰਾਂਗੇ ਕਿ ਕੱਲ੍ਹ ਤੱਕ ਜਿਹੜੇ ਉਹ ਸਾਡੇ ਸਾਥੀ ਜਿਹੜੇ ਰਿਹਾ ਕਰ ਦੇਣ। ਉਹਨਾਂ ਨੇ ਇਹ ਵੀ ਵਾਅਦਾ ਕੀਤਾ ਕਿ ਜੋ ਤੁਹਾਡੇ ਨਾਲ ਜ਼ਿਆਦਤੀ ਹੋਈ ਆ ਉਹਦੇ ਸੰਬੰਧੀ ਵੀ ਕਾਰਵਾਈ ਜਿਹੜੀ ਆ ਆਉਣ ਵਾਲੇ ਦਿਨਾਂ 'ਚ ਅੱਗੇ ਲਿਆਵਾਂਗੇ।
ਜੇ ਮੁੜ ਤੋਂ ਵਾਅਦਾ ਖਿਲਾਫੀ ਹੁੰਦੀ ਹੈ ਫਿਰ ਧਰਨਾ ਲੱਗੇਗਾ ਜੀ।
ਅਸੀਂ ਜਿਮਨੀ ਚੋਣ ਚੱਲ ਰਹੀ ਆ, ਭਗਵੰਤ ਮਾਨ ਨੂੰ ਟੱਕਰਾਂਗੇ ਜਿਮਨੀ ਚੋਣ ਦੇ ਵਿੱਚ।
ਵਕੀਲ ਸਾਹਿਬ, ਕਿਵੇਂ ਵੇਖਦੇ ਹੋ ਇਹ ਭਗਵੰਤ ਮਾਨ ਸਾਹਿਬ ਕਹਿੰਦੇ ਹੁੰਦੇ ਸੀ, ਇਹਨਾਂ ਦੇ ਨੁਮਾਇੰਦੇ ਕਹਿੰਦੇ ਹੁੰਦੇ ਸੀ ਕਿ ਸਵਾਲ ਪੁੱਛੋ, ਕੋਈ ਅਕਾਲੀ ਦਲ ਵਾਲਾ ਆਉਂਦਾ ਹੈ, ਬੀਜੇਪੀ ਵਾਲਾ ਆਉਂਦਾ ਹੈ, ਕਾਂਗਰਸ ਵਾਲਾ ਆਉਂਦਾ ਹੈ। ਜਦੋਂ ਇਹਨਾਂ ਨੂੰ ਸਵਾਲ ਪੁੱਛੇ ਜਾਂਦੇ ਨੇ ਤਾਂ ਇਹਨਾਂ ਦੀਆਂ ਵੀਡੀਓ ਜਿਹੜੀਆਂ ਇਹ ਮੌਜੂਦਾ ਵਿਧਾਇਕਾਂ ਦੇ, ਐਮਪੀਆਂ ਦੇ ਜਿਹੜੇ ਸੋਸ਼ਲ ਮੀਡੀਆ ਤੇ ਵੇਖਣ ਨੂੰ ਵੀ ਮਿਲਦੀਆਂ ਸਨ ਜਦੋਂ ਇਹਨਾਂ ਦੀ ਸਰਕਾਰ ਨਹੀਂ ਸੀ। ਅੱਜ ਇਹਨਾਂ ਨੂੰ ਖੁਦ ਨੂੰ ਸਵਾਲ ਪੁੱਛੇ ਜਾ ਰਹੇ ਨੇ ਤਾਂ ਲਾਠੀਚਾਰਜ ਹੋ ਰਹੇ ਨੇ, ਘਰਾਂ ਚੋਂ ਨਿਕਲਣ ਦਾ ਸਮਾਂ ਤੱਕ ਨਹੀਂ ਹੈ, ਵਿਹਲ ਨਹੀਂ ਹੈ ਜੀ।
ਦੇਖੋ, ਲੋਕਤੰਤਰੀ ਵਿਵਸਥਾ ਦੇ ਵਿੱਚ ਜਿਹੜੇ ਲੋਕਾਂ ਦੇ ਚੁਣੇ ਹੋਏ ਨੁਮਾਇੰਦੇ ਆ, ਉਹ ਲੋਕਾਂ ਦੇ ਪ੍ਰਤੀ ਜਵਾਬਦੇਹ ਹੁੰਦੇ ਆ ਔਰ ਉਹ ਲੋਕਾਂ ਦੇ ਹੱਕਾਂ ਦੀ ਰੱਖਿਆ ਦੇ ਲਈ ਉਹਨਾਂ ਨੂੰ ਚੁਣਿਆ ਜਾਂਦਾ ਹੈ। ਔਰ ਵੋਟਾਂ ਤੋਂ ਪਹਿਲਾਂ ਇਹਨਾਂ ਨੇ ਅਸਮਾਨ ਤੋਂ ਕੀ ਕਹਿੰਦੇ ਨੇ ਤਾਰੇ ਤੋੜ ਕੇ ਲਿਆ ਕੇ ਦੇਣ ਦੀ ਵੀ ਲੋਕਾਂ ਨਾਲ ਵਾਅਦੇ ਕੀਤੇ ਹੋਏ ਆ। ਔਰ ਜੇ ਅੱਜ ਆਮ ਪਬਲਿਕ, ਖਾਸ ਕਰਕੇ ਮਜ਼ਦੂਰ ਵਰਗ, ਕਿਰਤੀ ਸਮਾਜ, ਜੋ ਆਪਣੇ ਕਿਸੇ ਮੁੱਦੇ ਨੂੰ ਲੈ ਕੇ ਇੱਥੇ ਇੰਨੇ 10-12 ਦਿਨਾਂ ਤੋਂ ਬੈਠੇ ਆ, ਕੀ ਕਿਸੇ ਵੀ ਪ੍ਰਸ਼ਾਸਨ ਦੇ ਜ਼ਿੰਮੇਵਾਰੀ ਚੁਣੇ ਹੋਏ ਨੁਮਾਇੰਦੇ ਜਾਂ ਲੀਡਰ ਦਾ ਇਹ ਫਰਜ਼ ਨਹੀਂ ਬਣਦਾ ਸੀ ਕਿ ਇਹਨਾਂ ਮਜ਼ਦੂਰਾਂ ਦੇ ਨਾਲ ਆ ਕੇ ਗੱਲ ਕੀਤੀ ਜਾਂਦੀ?
ਸਵਾਲ ਉਹੀ ਹੈ ਨਾ ਕਿ ਜੇ ਚੋਣਾਂ ਹੁੰਦੀਆਂ ਜਾਂ ਚੋਣਾਂ ਦਾ ਮਾਹੌਲ ਨਾ ਹੁੰਦਾ ਤਾਂ ਮੈਨੂੰ ਲੱਗਦਾ ਕਿਸੇ ਕੋਈ ਹੋਰ ਸਰਕਾਰ ਹੁੰਦੀ ਸੂਬੇ ਦੇ ਵਿੱਚ ਤਾਂ ਇਹਨਾਂ ਨੇ ਰਾਤਾਂ ਵੀ ਅੱਗੇ ਕੱਟਣੀਆਂ ਸੀ ਇਹਨਾਂ ਦੇ ਨਾਲ।
ਬਿਲਕੁਲ ਬਿਲਕੁਲ। ਔਰ ਇਹ ਆਪ ਤਾਂ ਇਹ ਕਲੇਮ ਕਰਦੇ ਆ ਕਿ ਅਸੀਂ ਇੱਕ ਅੰਦੋਲਨ ਚੋਂ ਨਿਕਲੇ ਹੋਏ ਲੋਕ ਆ, ਲੇਕਿਨ ਜਿਹੜੀਆਂ ਗੱਲਾਂ ਇਹ ਕਹਿੰਦੇ ਸੀ ਵੀ ਅਸੀਂ VIP culture ਖਤਮ ਕਰਾਂਗੇ, ਭ੍ਰਸ਼ਟਾਚਾਰ ਖਤਮ ਕਰਾਂਗੇ, ਅਸੀਂ ਲੋਕਾਂ ਦੇ ਸੇਵਕ ਬਣ ਕੇ ਕੰਮ ਕਰਾਂਗੇ, ਉਹਦੇ ਤੋਂ ਸਾਰਾ ਉਲਟ ਹੁੰਦਾ ਪਿਆ। ਮੁੱਖ ਮੰਤਰੀ 40-40 ਗੱਡੀਆਂ ਦੇ ਲੈ ਕੇ ਕਾਫਲੇ ਲੈ ਕੇ ਤੁਰਦੇ ਪਏ। ਇਹਨਾਂ ਨੂੰ ਕਿਹਨਾਂ ਤੋਂ ਡਰ ਆ? ਇਹਨਾਂ ਲੋਕਾਂ ਨੂੰ, ਮਜ਼ਦੂਰਾਂ ਤੋਂ ਡਰ ਆ ਇਹਨਾਂ ਤੋਂ। ਔਰ ਪ੍ਰਸ਼ਾਸਨ ਜਿਹੜਾ ਹੈਗਾ ਇਸ ਵੇਲੇ ਰਾਜਨੀਤਿਕ ਦਾਬੇ ਦੇ ਹੇਠ ਇਸ ਤਰੀਕੇ ਨਾਲ ਕੰਮ ਕਰ ਰਿਹਾ ਕਿ ਉਹ ਲੋਕਾਂ ਲਈ ਨਹੀਂ ਹੈਗੇ, ਉਹ ਇਹਨਾਂ ਲੀਡਰਾਂ ਦੀ ਸੁਰੱਖਿਆ ਲਈ ਹੈ।
ਬੜੀ ਪ੍ਰਸ਼ਾਸਨ ਦਾ ਵਿਵਹਾਰ ਇੱਦਾਂ, ਪ੍ਰਸ਼ਾਸਨ ਨੂੰ ਸੱਚਾਈ ਪਤਾ ਹੈ ਵੀ ਗੱਲ ਉੱਥੇ ਕੋਈ ਟਾਂਡੇ ਦੇ ਵਿੱਚ ਜਿਹੜੀ ਉਹ ਪਿੰਡ ਦੇ ਵਿੱਚ ਘਟਨਾ ਹੋਈ ਆ ਕੋਈ ਐਡੀ।
ਮੈਂ ਇਸੇ ਸਵਾਲ ਤੇ ਮੈਂ ਵਕੀਲ ਸਾਹਿਬ ਆ ਰਿਹਾ। ਤੁਸੀਂ ਵੀ ਰਾਜਨੀਤੀ ਦੇ ਨਾਲ ਤੁਹਾਡਾ ਵੀ ਪਿਛੋਕੜ ਹੈ, ਤੁਸੀਂ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਚੋਣ ਲੜੀ ਹੈ, ਤੁਹਾਡਾ ਵੀ ਵਿਰੋਧ ਹੋਇਆ ਇੱਕ ਪਿੰਡ ਦੇ ਵਿੱਚ, ਚਲੋ ਚਾਹੇ ਭੁੱਲ ਭੁਲੇਖੇ ਹੀ ਹੋ ਗਿਆ। ਤਾਂ ਜਦੋਂ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ ਕਿ ਇੱਕ ਚੁਣੇ ਹੋਏ ਵਿਧਾਇਕ ਨੂੰ ਇਹਨਾਂ ਦੇ ਦੱਸਣ ਮੁਤਾਬਕ ਕਿ ਜਿਸ ਤਰ੍ਹਾਂ ਦਾ ਰਵੱਈਆ ਅਪਣਾਇਆ, ਉਹ ਕਿੰਨਾ ਕੁ ਕਾਬਿਲੇ ਗੌਰ ਹੈ ਜਾਂ ਕਿੰਨਾ ਕੁ ਜੱਚਦਾ ਇਦਾਂ ਦਾ ਕੰਮ ਫਿਰ?
ਦੇਖੋ, ਜਦੋਂ ਸਮਾਜਿਕ ਤੌਰ ਤੇ ਤੁਸੀਂ ਐਕਟਿਵ ਹੁੰਦੇ ਆ ਜਾਂ ਰਾਜਨੀਤਿਕ ਤੌਰ ਤੇ ਤੁਸੀਂ ਐਕਟਿਵ ਹੁੰਦੇ ਆ, ਤਾਂ ਉਹਦਾ ਪਰਪਸ ਕੀ ਹੈ ਕਿ ਲੋਕਤੰਤਰੀ ਵਿਵਸਥਾ ਦੇ ਵਿੱਚ ਅਸੀਂ ਲੋਕਾਂ ਦੇ ਨੁਮਾਇੰਦੇ ਬਣਨਾ ਚਾਹੁੰਦੇ ਹਾਂ, ਲੋਕਾਂ ਲਈ ਕੰਮ ਕਰਨਾ ਚਾਹੁੰਦੇ ਹਾਂ, ਲੋਕਾਂ ਦੇ ਮੁੱਦੇ ਚੱਕਣਾ ਚਾਹੁੰਦੇ ਹਾਂ। ਤਾਂ ਉਸ ਕੰਮ ਦੇ ਦੌਰਾਨ ਕਈ ਵਾਰੀ ਲੋਕ ਤੁਹਾਡੇ ਦੇ ਉੱਪਰ ਦਬਾਅ ਪਾਉਂਦੇ ਨੇ, ਲੋਕ ਤੁਹਾਡੇ ਤੋਂ ਸਵਾਲ ਪੁੱਛਦੇ ਨੇ ਔਰ ਸਵਾਲਾਂ ਦੇ ਜਵਾਬ ਦੇਣਾ ਸਾਡੀ ਜ਼ਿੰਮੇਵਾਰੀ ਹੈ, ਸਾਡੀ ਜ਼ਿੰਮੇਵਾਰੀ ਹੈ। ਔਰ ਜੇ ਲੋਕ ਸਵਾਲ ਪੁੱਛਦੇ ਆ, ਲੋਕ ਦੁਖੀ ਹੈ। ਲੋਕਾਂ ਨੂੰ ਦੁਖੀ ਕਿਹਨੇ ਕੀਤਾ ਹੋਇਆ? ਸਰਕਾਰਾਂ ਨੇ ਕੀਤਾ ਹੋਇਆ। ਅੱਜ ਜੇ ਮਹਿੰਗਾਈ ਹੈ, ਪਿਆਜ਼ 50 ਰੁਪਏ ਕਿਲੋ ਆ, ਆਲੂ 35-40 ਰੁਪਏ ਕਿਲੋ ਵਿਕਦਾ ਪਿਆ, ਗਰੀਬ ਜਿਹਦੀ ਦਿਹਾੜੀ 200-250 ਰੁਪਏ ਦਿਹਾੜੀ ਆ, 300 ਰੁਪਏ ਮਨਰੇਗਾ 'ਤੇ 303 ਰੁਪਏ ਦਿੰਦੇ ਆ, ਤਾਂ ਉਹਦੇ 'ਚੋਂ ਬੰਦਾ ਕੀ ਖਾਊਗਾ? ਤਾਂ ਗਰੀਬ ਆਦਮੀ ਜਿਹਦੇ ਕੋਲ ਰੋਜ਼ਗਾਰ ਨਹੀਂ, ਜਿਹਦੇ ਕੋਲ ਸਿਰ 'ਤੇ ਛੱਤ ਨਹੀਂ, ਅੱਗੇ ਹੜ੍ਹ ਆਉਣ ਵਾਲਾ ਆ, ਬਰਸਾਤਾਂ ਸਰਾਣੇ ਖੜ੍ਹੀਆਂ ਸ਼ੁਰੂ ਹੋਈਆਂ, ਪਿਛਲੇ ਸਾਲ ਕੀ ਹਾਲ ਹੋਇਆ ਇੱਥੇ? ਤਾਂ ਉਹਨਾਂ ਚੀਜ਼ਾਂ ਦੀ ਚਿੰਤਾ ਕਰਨ ਦੀ ਬਜਾਏ, ਬੇਰੁਜ਼ਗਾਰੀ ਨੂੰ ਖਤਮ ਕਰਨ ਦੀ ਬਜਾਏ, ਨਸ਼ਿਆਂ ਨੂੰ ਖਤਮ ਕਰਨ ਦੀ ਬਜਾਏ, ਗੁੰਡਾਗਰਦੀ ਨੂੰ ਖਤਮ ਕਰਨ ਦੀ ਬਜਾਏ, ਇਹਨਾਂ ਦੇ ਹੱਥ ਗਰੀਬ ਮਜ਼ਦੂਰ ਆਏ ਹੋ, ਉਹਨਾਂ ਦੇ ਡਾਂਗ ਵਰ੍ਹਾ ਰਹੇ ਆ। ਤੋ ਇਹ ਬੜੀ ਹੀ ਮਤਲਬ ਕਿ ਹਾਸੋਹੀਣੀ ਔਰ ਦੁੱਖਹੀਣੀ ਗੱਲ ਹੈ ਕਿ ਜਿਹੜੇ ਪੁਲਿਸ ਤੰਤਰ ਨੇ, ਪ੍ਰਸ਼ਾਸਨ ਨੇ ਸਮਾਜ ਦੇ ਵਿੱਚ ਨਿਆਂ ਤੇ ਆਧਾਰਿਤ ਵਿਵਸਥਾ ਨੂੰ ਲਾਗੂ ਕਰਨਾ, ਲੋਕਾਂ ਦੇ ਹੱਕਾਂ ਦੀ ਰੱਖਿਆ ਕਰਨੀ ਹੈ, ਲੋਕਾਂ ਦੇ ਪ੍ਰਤੀ ਆਪਣੇ ਫਰਜ਼ ਨਿਭਾਉਣੇ ਆ, ਉਹ ਅੱਜ ਇੱਕ MLA ਦੇ ਹੱਥ ਠੋਕੇ ਬਣ ਕੇ ਮਜ਼ਦੂਰਾਂ ਤੇ ਧੱਕਾ ਕਰ ਰਹੇ ਆ। ਔਰ ਇਹ ਬੜੀ ਸ਼ਰਮਨਾਕ ਔਰ ਬੜੀ ਦਰਦਨਾਕ ਗੱਲ ਹੈ, ਅਸੀਂ ਇਹਦਾ ਵਿਰੋਧ ਕਰਦੇ ਹਾਂ।
ਸੋ ਇਹ ਸਨ ਐਡਵੋਕੇਟ ਰਣਜੀਤ ਸਿੰਘ ਬਸਪਾ ਆਗੂ ਨੇ। ਤਾਂ ਇਸ ਤੋਂ ਪਹਿਲਾਂ ਪੇਂਡੂ ਮਜ਼ਦੂਰ ਯੂਨੀਅਨ ਦੇ ਆਗੂਆਂ ਦੇ ਨਾਲ ਵੀ ਗੱਲਬਾਤ ਕੀਤੀ ਗਈ ਹੈ। ਸੋ ਕੀ ਕੀ ਘਟਨਾਕ੍ਰਮ ਹੋਇਆ ਹੈ, ਕਿਉਂ ਅਜਿਹੇ ਹਾਲਾਤ ਬਣੇ ਨੇ, ਉਸ ਬਾਬਤ ਉਹਨਾਂ ਵੱਲੋਂ ਜਾਣਕਾਰੀ ਜਿਹੜੀ ਸਾਂਝੀ ਕੀਤੀ ਗਈ ਹੈ। ਸੋ ਹੁਣ ਬੇਸ਼ੱਕ ਇਹਨਾਂ ਵੱਲੋਂ ਧਰਨਾ ਜਿਹੜਾ ਉਹ ਚੁੱਕ ਦਿੱਤਾ ਗਿਆ ਹੈ ਆਪਣਾ, ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਹਨਾਂ ਨੂੰ ਭਰੋਸੇ ਦੇ ਵਿੱਚ ਲਿਆ ਗਿਆ ਕਿ ਕੱਲ੍ਹ ਤੱਕ ਇਹਨਾਂ ਦੇ ਜਿਹੜੇ ਜੇਲ੍ਹਾਂ ਦੇ ਵਿੱਚ ਸਾਥੀ ਬੰਦ ਨੇ ਉਹਨਾਂ ਨੂੰ ਰਿਹਾ ਕਰ ਦਿੱਤਾ ਜਾਵੇਗਾ। ਤਾਂ ਹੁਣ ਜਲੰਧਰ ਕੂਚ ਵੱਲ ਦੀ ਤਿਆਰੀ ਕਰ ਰਹੇ ਨੇ, ਕਿਉਂਕਿ ਮਨਾਂ ਦੇ ਵਿੱਚ ਕਾਫੀ ਜ਼ਿਆਦਾ ਰੋਸ ਹੈ, ਕਿਉਂਕਿ ਇਹੀ ਆਮ ਆਦਮੀ ਪਾਰਟੀ ਕਹਿੰਦੀ ਹੁੰਦੀ ਸੀ ਕਿ ਲੀਡਰਾਂ ਤੋਂ ਸਵਾਲ ਜ਼ਰੂਰ ਪੁੱਛਣੇ ਚਾਹੀਦੇ ਨੇ। ਤਾਂ ਜੇਕਰ ਅੱਜ ਆਮ ਵਿਅਕਤੀ ਇਹਨਾਂ ਲੀਡਰਾਂ ਤੋਂ ਸਵਾਲ ਪੁੱਛਦਾ ਤਾਂ ਉਹਨਾਂ ਨੂੰ ਕਿਤੇ ਨਾ ਕਿਤੇ ਨੁਮਾਇੰਦਿਆਂ ਨੂੰ ਰਾਸ ਨਹੀਂ ਆ ਰਿਹਾ। ਕੈਮਰਾ ਪਰਸਨ ਕਰਮਜੀਤ ਸਿੰਘ ਅਜੇ ਦੇ ਨਾਲ ਚੇਤਨ ਕਸ਼ਯਪ, ਤਾਜ਼ਾ ਤਰੀਨ ਖਬਰਾਂ ਦੇ ਲਈ ਜੁੜੇ ਰਹੋ HoshiarpurNews ਦੇ ਨਾਲ।